ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਮੇਰਾ ਵਿਸ਼ਾ ਹੈ ਪੰਜਾਬੀ ਭਾਸ਼ਾ ਦੀਆਂ ਖੰਡੀ ਅਤੇ ਅਖੰਡੀ ਧੁਨੀਆਂ। ਵਰਤੋਂ ਦੇ ਆਧਾਰ ਤੇ ਧੁਨੀਆਂ ਜਿਹੜੀਆਂ ਉਹ ਦੋ ਪ੍ਰਕਾਰ ਦੀਆਂ ਹੁੰਦੀਆਂ, ਠੀਕ ਹੈ। ਧੁਨੀਆਂ ਦੀ ਆਪਾਂ ਪਹਿਲਾਂ ਵੰਡ ਕਰ ਲੈਂਦੇ ਹਾਂ ਕਿ ਧੁਨੀਆਂ ਦੋ ਪ੍ਰਕਾਰ ਦੀਆਂ ਕਿਹੜੀਆਂ-ਕਿਹੜੀਆਂ ਨੇ। ਦੇਖੋ, ਖੰਡੀ ਧੁਨੀਆਂ ਤੇ ਅਖੰਡੀ ਧੁਨੀਆਂ, ਠੀਕ ਹੈ। ਖੰਡੀ ਧੁਨੀਆਂ ਨੂੰ ਅੱਗੇ ਦੋ ਭਾਗਾਂ ਵਿੱਚ ਵੰਡਿਆ ਗਿਆ, ਸਵਰ ਤੇ ਵਿਅੰਜਨ ਦੇ ਵਿੱਚ। ਤੇ ਅਖੰਡੀ ਧੁਨੀਆਂ ਜਿਹੜੀਆਂ, ਇਹਨਾਂ ਨੂੰ ਪਾਰਖੰਡੀ ਧੁਨੀਆਂ ਵੀ ਕਿਹਾ ਜਾਂਦਾ। ਇਹਨਾਂ ਦੇ ਵਿੱਚ ਦੇਖੋ ਕਿਹੜੀਆਂ-ਕਿਹੜੀਆਂ ਕਿਸਮਾਂ: ਨਾਸਿਕਤਾ, ਬਲ, ਸੁਰ ਤੇ ਸੰਗਮ, ਠੀਕ ਹੈ। ਹੁਣ ਆਪਾਂ ਅੱਜ ਖੰਡੀ ਧੁਨੀਆਂ ਬਾਰੇ ਗੱਲ ਕਰਦੇ ਹਾਂ ਕਿ ਖੰਡੀ ਧੁਨੀਆਂ ਜਿਹੜੀਆਂ ਇਹ ਕੀ ਕਿਹੜੀਆਂ ਧੁਨੀਆਂ ਹੁੰਦੀਆਂ ਨੇ। ਇਹ ਉਹ ਧੁਨੀਆਂ ਹੁੰਦੀਆਂ ਨੇ ਜੋ ਸ਼ਬਦਾਂ ਵਿੱਚ ਸੁਤੰਤਰ ਤੌਰ ਤੇ ਵਿਚਰਦੀਆਂ, ਠੀਕ ਹੈ। ਇਹਨਾਂ ਨੂੰ ਸ਼ਬਦਾਂ ਵਿੱਚੋਂ ਖੰਡਿਤ ਦਾ ਮਤਲਬ ਵੀ ਅਲੱਗ ਕੀਤਾ ਜਾ ਸਕਦਾ, ਠੀਕ ਹੈ। ਜਿਵੇਂ ਹੁਣ ਦੇਖੋ, ਪਹਿਲਾਂ ਸਵਰ ਧੁਨੀਆਂ। ਸਵਰ ਧੁਨੀਆਂ ਨੂੰ ਆਪਾਂ ਇੰਗਲਿਸ਼ 'ਚ ਵਾਵਲਸ ਵੀ ਕਹਿ ਦਿੰਦੇ ਹਾਂ ਨਾ। ਤੇ ਇਹ ਉਹ ਧੁਨੀਆਂ ਹੁੰਦੀਆਂ ਜਿਨ੍ਹਾਂ ਦਾ ਉਚਾਰਨ ਕਰਦੇ ਸਮੇਂ ਹਵਾ ਜਿਹੜੀ ਹੈ ਮੂੰਹ ਦੇ ਵਿੱਚ ਹੀ ਕਿਸੇ ਰੁਕਾਵਟ ਦੇ ਬਾਹਰ ਆਉਂਦੀ ਹੈ, ਠੀਕ ਹੈ, ਬਿਨਾਂ ਕੁਛ ਰੁਕੇ। ਜਿਵੇਂ ਊ, ਅ, ਈ, ਆਪਣੀ ਆਵਾਜ਼ ਜਿਹੜੀ ਕਿਤੇ ਵੀ ਨਹੀਂ ਰੁਕਦੀ, ਤਾਂ ਉਹ ਹੁੰਦੀ ਹੈ ਸਵਰ ਧੁਨੀਆਂ। ਇਹਦੇ ਵਿੱਚ ਦੇਖੋ, ਸਵਰ ਵਾਹਕ ਤੇ ਸਵਰ ਅੱਖਰ, ਇਹ ਤਿੰਨ ਹੁੰਦੇ ਆ, ਊ, ਅ, ਈ। ਤੇ ਸਵਰ ਧੁਨੀਆਂ ਇਹ ਦਸ ਪ੍ਰਕਾਰ ਦੀਆਂ ਹੁੰਦੀਆਂ। ਕਈ ਵਾਰੀ ਆਪਾਂ ਨੂੰ ਕੁਐਸਚਨ ਆ ਜਾਂਦਾ ਕਿ ਸਵਰ ਵਾਹਕ ਕਿੰਨੇ ਨੇ, ਤਾਂ ਉਹ ਤਿੰਨ ਹੋਣਗੇ। ਸਵਰ ਅੱਖਰ ਕਿੰਨੇ ਨੇ, ਉਹ ਤਿੰਨ ਹੋਣਗੇ। ਫਿਰ ਕਈ ਵਾਰੀ ਕੁਐਸਚਨ ਪੁੱਛ ਲੈਂਦੇ ਸਵਰ ਧੁਨੀਆਂ ਕਿੰਨੇ ਪ੍ਰਕਾਰ ਦੀਆਂ, ਤਾਂ ਉਹ ਦਸ ਪ੍ਰਕਾਰ ਦੀਆਂ ਹੁੰਦੀਆਂ, ਠੀਕ ਹੈ। ਇਹਨਾਂ ਦੇ ਵਿੱਚ ਕਨਫਿਊਜ਼ ਨਹੀਂ ਹੋਣਾ। ਦਸ ਕਿਹੜੀਆਂ ਕਿਹੜੀਆਂ? ਜਿਵੇਂ ਅ, ਆ, ਏ, ਈ, ਊ, ਫਿਰ ਊ, ਏ, ਐ, ਓ ਤੇ ਔ। ਇਹ ਦਸ ਸਵਰ ਧੁਨੀਆਂ ਨੇ, ਇਹ ਸਵਰਾਂ ਨਾਲ ਲੱਗ ਕੇ ਧੁਨੀਆਂ ਬਣੀਆਂ ਨੇ, ਠੀਕ ਹੈ। ਫਿਰ ਅਗਲੀ ਖੰਡੀ ਧੁਨੀ ਦੀ ਜਿਹੜੀ ਕਿਸਮ ਹੈ ਉਹ ਕਿਹੜੀ ਆ ਜਾਂਦੀ ਹੈ? ਵਿਅੰਜਨ। ਹੁਣ ਵਿਅੰਜਨ ਦੇਖੋ, ਆਪਣੇ ਕੁੱਲ ਵਿਅੰਜਨ ਜਿਹੜੇ ਆ ਉਹ ਕਿੰਨੇ ਨੇ? ਊੜਾ, ਆੜਾ, ਈੜੀ, ਇਹ ਤਾਂ ਤਿੰਨ ਜਿਹੜੇ ਸਵਰ ਅੱਖਰ ਹੋ ਗਏ। ਬਾਕੀ ਸੱਸੇ ਤੋਂ ਲੈ ਕੇ ਲੱਲੇ ਪੈਰ ਬਿੰਦੀ ਤੱਕ ਆਪਣੇ ਜਿਹੜੇ ਆ ਇਹ ਸਾਰੇ ਵਿਅੰਜਨ ਅੱਖਰ ਨੇ। ਅਠੱਤੀ ਆਪਣੇ ਵਿਅੰਜਨ ਅੱਖਰ ਨੇ, ਤਿੰਨ ਆਪਣੇ ਸਵਰ ਅੱਖਰ ਨੇ, ਤਾਂ ਇਹ ਕੁੱਲ ਮਿਲਾ ਕੇ ਇਕਤਾਲੀ ਹੋ ਜਾਂਦੇ ਆ। ਜੇ ਉਹ ਕਹਿ ਦੇਣ, ਆਪਾਂ ਨੂੰ ਕੋਈ ਪ੍ਰਸ਼ਨ ਪੁੱਛ ਲੈਣ ਵੀ ਆਪਣੀ ਪੰਜਾਬੀ ਵਰਣਮਾਲਾ ਦੇ ਕਿੰਨੇ ਅੱਖਰ ਆ, ਤਾਂ ਇਕਤਾਲੀ ਅੱਖਰ, ਠੀਕ ਹੈ। ਇਹਨਾਂ ਦੇ ਵਿੱਚ ਹੁਣ ਆ ਤਾਂ ਤੁਹਾਨੂੰ ਪਹਿਲਾਂ ਜਿਹੜੀ ਵੀਡੀਓ ਪਾਈ ਸੀ ਮੈਂ ਉਹਦੇ ਵਿੱਚ ਕਰਵਾਏ ਸੀਗੇ ਕਿ ਜਿਹੜਾ ਹਾਹਾ ਹੈ ਉਹ ਸੁਰ ਜੰਤਰੀ ਹੈ, ਕੱਕਾ ਵਾਲੀ ਲਾਈਨ ਜਿਹੜੀ ਹੈ ਕੰਠੀ ਹੈ, ਚੱਚਾ ਵਾਲੀ ਤਾਲਵੀ ਹੈ, ਟੈਂਕੇ ਵਾਲੀ ਲਾਈਨ ਜਿਹੜੀ ਹੈ ਉਹ ਮੂਰਧਨੀ ਹੈ, ਤੱਤੇ ਵਾਲੀ ਲਾਈਨ ਜਿਹੜੀ ਦੰਤੀ ਹੈ, ਪੱਪੇ ਵਾਲੀ ਲਾਈਨ ਜਿਹੜੀ ਆ ਉਹ ਹੋਠੀ ਹੈ, ਠੀਕ ਹੈ।
ਇਸ ਤੋਂ ਅੱਗੇ ਦੇਖੋ, ਅੱਗੇ ਆ ਗਏ ਜਿਹੜੇ ਵਿਅੰਜਨਾਂ ਦੀ ਕੁਝ ਕਿਸਮਾਂ ਕਿਹੜੀਆਂ ਕਿਹੜੀਆਂ ਹੁੰਦੀਆਂ। ਕੁਝ ਡੱਕਵੇਂ ਵਿਅੰਜਨ ਹੁੰਦੇ, ਇਹ ਪੰਦਰਾਂ ਹੁੰਦੇ ਵੀ ਇਹਨਾਂ ਦੀ ਆਵਾਜ਼ ਜਿਹੜੀ ਡੱਕ ਕੇ ਨਿਕਲਦੀ, ਇਹਨਾਂ ਨੂੰ ਅਨਾਦੀ ਵਿਅੰਜਨ ਵੀ ਕਿਹਾ ਜਾਂਦਾ। ਦੇਖੋ, ਜਿਵੇਂ ਆਹ ਵਾਲੇ ਅੱਖਰ ਆ, ਇਹ ਸਾਰੇ ਡੱਕਵੇਂ ਵਿਅੰਜਨ ਨੇ: ਕੱਕਾ, ਖੱਖਾ, ਗੱਗਾ, ਚੱਚਾ, ਛੱਛਾ, ਜੱਜਾ, ਟੈਂਕਾ, ਠੱਠਾ, ਡੱਡਾ, ਤੱਤਾ, ਥੱਥਾ, ਦੱਦਾ, ਪੱਪਾ, ਫੱਫਾ ਤੇ ਬੱਬਾ। ਠੀਕ ਹੈ, ਮਤਲਬ ਹਰੇਕ ਲਾਈਨ ਦੇ ਪਹਿਲੇ ਪਹਿਲੇ ਤਿੰਨ ਅੱਖਰ। ਫਿਰ ਦੇਖੋ, ਅਡੱਕਵੇਂ ਵਿਅੰਜਨ ਕਿਹੜੇ ਆ? ਅਡੱਕਵੇਂ ਜਿਹੜੇ ਬਾਕੀ ਸਾਰੇ ਰਹਿ ਗਏ ਇਹਨਾਂ ਤੋਂ ਇਲਾਵਾ। ਠੀਕ ਹੈ, ਫਿਰ ਅੱਗੇ ਆ ਜਾਂਦੇ ਆ ਕੁਝ ਮਹਾਪ੍ਰਾਣ ਵਿਅੰਜਨ ਹੁੰਦੇ ਆ, ਉਹ ਕਿਹੜੇ ਆ? ਖੱਖਾ, ਛੱਛਾ, ਠੱਠਾ, ਥੱਥਾ ਤੇ ਫੱਫਾ। ਫਿਰ ਅਲਪ ਪ੍ਰਾਣ ਵਿਅੰਜਨ ਹੁੰਦੇ ਆ: ਕੱਕਾ, ਗੱਗਾ, ਚੱਚਾ, ਜੱਜਾ, ਟੈਂਕਾ, ਡੱਡਾ, ਤੱਤਾ, ਦੱਦਾ, ਪੱਪਾ, ਬੱਬਾ। ਫਿਰ ਕੁਝ ਨਾਸਕੀ ਵਿਅੰਜਨ ਹੁੰਦੇ ਆ ਜਿਨ੍ਹਾਂ ਦੀ ਆਵਾਜ਼ ਨੱਕ ਚੋਂ ਆਉਂਦੀ ਹੈ, ਜਿਵੇਂ ਞਈਆਂ, ਞਈਆਂ, ਣਾਣਾ, ਨੰਨਾ ਤੇ ਮੰਮਾ। ਫਿਰ ਕੁਝ ਹੁੰਦੇ ਆ ਪਾਸੇਦਾਰ ਵਿਅੰਜਨ ਹੁੰਦੇ ਆ, ਜਿਵੇਂ ਲੱਲਾ ਤੇ ਲੱਲੇ ਪੈਰ ਬਿੰਦੀ ਲ। ਠੀਕ ਹੈ, ਇਹ ਲ ਬੋਲਦੇ ਆ ਇਹਨੂੰ ਇਹਨੂੰ ਲ ਬੋਲਾਂਗੇ ਬਿੰਦੀ ਲੱਗਣ ਕਰਕੇ। ਫਿਰ ਅੱਗੇ ਆ ਜਾਂਦਾ ਕੰਬਵਾਂ ਵਿਅੰਜਨ, ਇਹ ਰਾਰਾ। ਫਟਕਵਾਂ ਵਿਅੰਜਨ, ਇਹ ੜਾੜਾ। ਫਿਰ ਕੁਝ ਖੈਵੇਂ ਵਿਅੰਜਨ ਹੁੰਦੇ ਆ, ਜਿਵੇਂ ਸੱਸਾ, ਸੱਸੇ ਪੈਰ ਬਿੰਦੀ, ਸ਼, ਹ, ਇਹਨਾਂ ਨੂੰ ਊਸ਼ਮ ਵਿਅੰਜਨ ਵੀ ਕਿਹਾ ਜਾਂਦਾ। ਠੀਕ ਹੈ, ਉਮੀਦ ਕਰਦੀ ਹਾਂ ਤੁਹਾਨੂੰ ਇੰਨੀ ਜਾਣਕਾਰੀ ਵਧੀਆ ਲੱਗੀ ਹੋਊਗੀ, ਤਾਂ ਤੁਸੀਂ ਤੁਹਾਡੇ ਕੰਮ ਆਵੇਗੀ ਕੋਈ। ਠੀਕ ਹੈ, ਇਹ ਸਾਰੇ ਆਪਣੇ ਟੈਸਟ ਜੋ ਹੈ, ਪੀ ਟੈਟ ਦਾ ਟੈਸਟ ਹੈ ਜਾਂ ਇਸ ਤੋਂ ਇਲਾਵਾ ਹੋਰ ਵੀ ਕੋਈ ਜੋ ਵੀ ਆਪਣਾ ਪੰਜਾਬ ਸਰਕਾਰ ਦੇ ਟੈਸਟ ਹੁੰਦੇ ਆ, ਉਹਨਾਂ ਦੇ ਵਿੱਚ ਇਹਨਾਂ ਦੇ ਵਿੱਚ ਬਹੁਤ ਸਾਰੇ ਕੁਐਸਚਨ ਆਪਣੇ ਬਣ ਜਾਂਦੇ ਆ। ਠੀਕ ਹੈ, ਉਮੀਦ ਆ ਤੁਹਾਡੇ ਕੋਈ ਕੰਮ ਆਉਣਗੇ ਤੇ ਤੁਸੀਂ ਇਹਨਾਂ ਦਾ ਫਾਇਦਾ ਲਓਗੇ। ਧੰਨਵਾਦ।